ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਟਰੈਵਲ ਏਜੰਟਾਂ ਦੇ ਖਿਲਾਫ ਜਿਹੜੀ ਇਹ ਲੜਾਈ ਵਿੱਢੀ ਹੋਈ ਹੈ, ਜਿਹੜਾ ਵੀ ਜਿੱਥੇ ਵੀ ਲੜ ਰਿਹਾ, ਮੈਂ ਉਹਦਾ ਧੰਨਵਾਦ ਕਰਦਾ, ਪਰ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਨਾ ਇਹ ਕੰਮ ਕਰੋ, ਤਾਂ ਜੋ ਸਾਡੇ ਲਈ ਵੀ ਸਿਰਦਰਦੀ ਬਣੇ ਤੇ ਆਮ ਪਬਲਿਕ ਦੇ ਲਈ ਵੀ ਸਿਰਦਰਦੀ ਬਣੇ। ਕਿਉਂਕਿ ਮੈਂ ਦੋ ਹਜ਼ਾਰ ਅੱਠ ਤੋਂ ਲਗਾਤਾਰ ਇਹਨਾਂ ਦੇ ਖਿਲਾਫ ਬਹੁਤ ਵੱਡੀਆਂ ਕਾਰਵਾਈਆਂ, ਬੜੇ ਲੋਕਾਂ ਦੇ ਪੈਸੇ ਦਵਾਏ ਤੇ ਹੁਣ ਤੱਕ ਜਿਹੜਾ ਇਹ ਲਗਾਤਾਰ ਜਾਰੀ ਹੈ। ਮਹਿਕਮੇ 'ਚ ਹੁੰਦਿਆਂ ਸੌਖਾ ਹੁੰਦਾ ਬਾਹਰ ਜਾ ਕੇ ਤੁਹਾਨੂੰ, ਕਿਉਂਕਿ ਮੈਂ ਤੁਹਾਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਮੈਂ ਤਾਂ ਹੋਰ ਜਿਹੜੇ ਮੇਰੇ ਤਾਂ ਲੜਾਈ ਹੋਈ ਨਹੀਂ ਸੂਤ ਆ ਰਹੀ, ਤੇ ਬਾਕੀ ਚਲੋ ਜਿਹੜੇ ਵਿਚਾਰੇ ਕਈ ਵਾਰੀ ਆਸ ਉਮੀਦ ਨਾਲ ਸੰਪਰਕ ਕਰਦੇ ਆ, ਜਿੰਨੇ ਵੀ ਕੋਈ ਪੀੜਤ ਪਰਿਵਾਰ ਆ, ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦਾ। ਮੈਂ ਜਿੰਨੀ ਜੋਗਾ ਹੈਗਾ ਹਰੇਕ ਦੇ ਨਾਲ ਮੈਂ ਖੜਦਾ ਵੀ ਆ ਤੇ ਜਿੱਥੇ ਮੈਥੋਂ ਜਿੰਨਾ ਕੁ ਹੁੰਦਾ ਮੈਂ ਕਰਦਾ ਵੀ, ਕਿਉਂਕਿ ਮੇਰੀ ਲੜਾਈ ਉਹ ਹੋਰ ਤਰ੍ਹਾਂ ਦੀ, ਉਹ ਬਹੁਤ ਵੱਡੀ ਲੜਾਈ ਆ। ਉਹਦੇ ਲਈ ਮਾਨਸਿਕ ਸਥਿਤੀ ਸਾਰਾ ਕੁਛ ਆਪਦਾ ਸਟੇਬਲ ਚਾਹੀਦਾ ਤੇ ਉਹ ਬੜੀ ਦ੍ਰਿੜਤਾ ਦ੍ਰਿੜਤਾ ਨਾਲ ਲ- ਲੜਨੀ ਪੈ ਰਹੀ ਆ। ਤੇ ਅੱਜ ਕੁਛ ਬੱਚਿਆਂ ਨੇ ਮੇਰੇ ਨਾਲ ਸੰਪਰਕ ਕੀਤਾ ਕੁਵੈਤ ਤੋਂ। ਆਪਣੇ ਕੁਛ ਪੰਜਾਬ ਦੇ ਬੱਚੇ ਆ, ਕੁਛ ਯੂਪੀ ਦੇ ਆ, ਕੁਛ ਬਿਹਾਰ ਦੇ ਆ, ਜਿਹੜੇ ਕਿ ਉੱਥੇ ਜਾ ਕੇ ਬੜੀ ਮੁਸੀਬਤ ਵਿੱਚ ਫਸੇ ਹੋਏ ਆ। ਤੇ ਜਲੰਧਰ ਦਾ ਇੱਕ ਟਰੈਵਲ ਏਜੰਟ ਆ ਜਿਹਨੇ ਇਹ ਬੱਚੇ, ਪੰਜਾਬ ਦੇ ਬੱਚੇ ਜਿਹੜੇ ਜ਼ਿਆਦਾ ਭੇਜੇ, ਬਾਕੀ ਹੋਰ ਟਰੈਵਲ ਏਜੰਟ ਉਹਨਾਂ ਦੀਆਂ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਊਂਗਾ। ਪਹਿਲਾਂ ਉਹਨਾਂ ਬੱਚਿਆਂ ਦੀ ਵੀਡੀਓ ਸੁਣੋ। ਤੇ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਆ, ਜੇ ਤੁਸੀਂ, ਕਿਉਂਕਿ ਤੁਸੀਂ ਵੀ ਮੈਂਬਰ ਪਾਰਲੀਮੈਂਟ ਹੁੰਦਿਆਂ ਬਹੁਤ ਵੱਡੀ ਲੜਾਈ ਇਹਨਾਂ ਦੇ ਖਿਲਾਫ ਲੜੀ, ਬੜੇ ਬੱਚਿਆਂ ਦੀ ਤੁਸੀਂ ਮਦਦ ਕੀਤੀ। ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਉਹਨਾਂ ਨੇ ਵੀ ਬੜੀ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਲੜਾਈ ਵਿੱਢੀ ਰੱਖੀ, ਜੋ ਕਿ ਸ਼ਲਾਘਾਯੋਗ ਹੈ। ਤੇ ਇਹ ਵੀ ਜਿਹੜੀ ਹੈਗੀ ਹੈ, ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਅਪੀਲ ਹੈ, ਕਿਉਂਕਿ ਤੁਹਾਨੂੰ ਅਸੀਂ ਵੋਟਾਂ ਪਾ ਕੇ ਚੁਣਿਆ। ਸਰਕਾਰ ਤੇ ਮੁੱਖ ਮੰਤਰੀ ਸਾਰਿਆਂ ਦਾ ਹੁੰਦਾ ਤੇ ਸਾ ਹਰੇਕ ਬੰਦਾ ਉਮੀਦ ਕਰਦਾ ਹੁੰਦਾ। ਤੇ ਹੁਣ ਵੀ ਜੇ ਤੁਸੀਂ ਸਖਤ ਕਾਰਵਾਈ ਕਰਨੀ ਚਾਹੁੰਦੇ ਹੋ, ਜਿੰਨੀਆਂ ਵੀ ਦਰਖਾਸਤਾਂ ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਂਡਿੰਗ ਪਈਆਂ, ਜਿਹੜੀਆਂ ਸਬ ਡਿਵੀਜ਼ਨਾਂ 'ਚ ਡੀਐਸਪੀ ਸਾਹਿਬਾਨ ਕੋਲੇ, ਐਸਐਚਓ ਸਾਹਿਬਾਨ ਕੋਲੇ, ਐਸਐਸਪੀ ਸਾਹਿਬਾਨ ਕੋਲੇ, ਉਹ ਤੁਰੰਤ ਜਿਹੜੀ ਕਾਰਵਾਈ ਕਰ ਦੇਣੀ ਚਾਹੀਦੀ ਹੈ। ਤੇ ਇੱਕ ਕਾਨੂੰਨ ਇਸ ਤਰ੍ਹਾਂ ਦਾ ਬਣਾ ਦੇਣਾ ਚਾਹੀਦਾ ਵੀ ਘੱਟੋ ਘੱਟ ਦਸ ਸਾਲ ਦੀ ਸਜ਼ਾ ਤੇ ਇੱਕ ਕਰੋੜ ਰੁਪਏ ਤੱਕ ਇਹਨਾਂ ਨੂੰ ਜੁਰਮਾਨਾ ਹੋਵੇ। ਤੇ ਕੇਸ ਦਰਜ ਜਦੋਂ ਹੋ ਜਾਂਦਾ, ਕਿਉਂਕਿ ਇਹਨਾਂ ਨੇ ਤਾਂ ਪਹਿਲਾਂ ਹੀ ਲੁੱਟੇ ਪੱਟੇ ਹੁੰਦੇ ਅਗਲੇ, ਤੇ ਅਗਲੇ ਉੱਜੜੇ ਦੁਬਾਰਾ ਡਬਲ ਉੱਜੜਦੇ ਆ ਜਦੋਂ ਮੁਕੱਦਮਾ ਲੜਨਾ ਪੈਂਦਾ।
ਉਦੋਂ ਹੀ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕੇਸ ਦੇ ਨਾਲ ਅਟੈਚ ਕਰਾ ਦਿੱਤੀ ਜਾਵੇ। ਕੋਈ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਇਹ ਤਾਂ ਉਹਨਾਂ ਵਾਲੇ ਪੈਸਿਆਂ ਦੇ ਵਿੱਚੋਂ ਹੀ ਵਕੀਲ ਕਰੀ ਜਾਂਦੇ ਆ ਤੇ ਜਿਹੜਾ ਪੀੜਤ ਹੁੰਦਾ ਉਹਨੂੰ ਡਬਲ ਮਾਰ ਪੈਂਦੀ ਉਦੋਂ। ਤੇ ਆ ਵੀਰੋ, ਉਹਨਾਂ ਬੱਚਿਆਂ ਦੀ ਪਹਿਲਾਂ ਵੀਡੀਓ ਸੁਣੋ, ਫਿਰ ਆਪਾਂ ਅਗਲੀ ਅੱਗੇ ਗੱਲ ਕਰਦੇ ਹਾਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਸਨ ਆਫ ਸੋਹਣ ਲਾਲ, ਪਿੰਡ ਭੇੜੂਆ ਰਹਿਣ ਵਾਲਾ, ਡਿਸਟ੍ਰਿਕਟ ਹੁਸ਼ਿਆਰਪੁਰ ਹੈ ਜੀ। ਅਸੀਂ ਭਾਜੀ ਗਿਆਰਾਂ ਗਿਆਰਾਂ ਦੋ ਹਜ਼ਾਰ ਤੇਈ ਨੂੰ ਸਾਰੇ ਕੁਵੈਤ ਵਿੱਚ ਆਏ ਸੀ, ਮਤਲਬ ਜਿਹੜੇ ਆ ਵੀਡੀਓ ਦੇ ਵਿੱਚ ਬੰਦੇ ਆ ਸਾਰੇ। ਤੇ ਮਾਰਕੋਮ ਸਾਡੀ ਕੰਪਨੀ ਹੈ ਜੀ। ਤੇ ਜਦ ਦੇ ਆਪਾਂ ਦੋ ਮਹੀਨੇ ਹੋ ਗਏ ਸਾਨੂੰ ਆਏ ਨੂੰ, ਨਾ ਜੀ ਕੋਈ ਮਤਲਬ ਕਿ ਸਾਨੂੰ ਕੋਈ ਸੈਲਰੀ ਦੇ ਆ ਤੇ ਨਾ ਕੋਈ ਮਤਲਬ ਖਾਣੇ ਖੂਣੇ ਦਾ ਮਤਲਬ ਕਿ ਸਾਨੂੰ ਪੈਸੇ ਦੇ ਰਹੇ ਆ। ਤੇ ਦੋ ਚਾਰ ਰੁਪਈਏ ਦੇ ਕੇ ਮਤਲਬ ਕਿ ਅਸੀਂ ਖਾਣਾ ਖਾ ਰਹੇ ਹਾਂ ਜੀ ਇੱਥੇ, ਠੀਕ ਆ ਜੀ। ਉਹ ਤੋਂ ਬਾਅਦ ਨਾ ਕੋਈ ਕੰਪਨੀ ਦੇ ਵਿੱਚ ਸੇਫਟੀ ਹੈ ਜੀ, ਠੀਕ ਹੈ ਜੀ, ਤੇ ਨਾ ਮਤਲਬ ਕੋਈ ਮਤਲਬ ਕਿ ਸਾਡੇ ਬੰਦੇ ਦੇ ਇੱਕ ਸੱਟ ਲੱਗੀ ਹੈ ਪੰਜਾਬੀ ਤੇ ਨਾ ਉਹਦੀ ਮਤਲਬ ਕੋਈ ਆਈਡੀ ਹੈ ਕਿਸੇ ਦੀ ਵੀ, ਮਤਲਬ ਕੋਈ ਨਾ ਕੋਈ ਆਈਡੀ, ਨਾ ਕੋਈ ਮੈਡੀਕਲ, ਨਾ ਕੋਈ ਫਿੰਗਰਪ੍ਰਿੰਟ, ਕੁਛ ਨਹੀਂ। ਠੀਕ ਹੈ ਜੀ। ਜਿਹੜੇ ਸਾਡੇ ਏਜੰਟ ਆ ਜੋ ਵੀ ਇੱਥੇ ਆਪਣੇ ਯੂਪੀ ਦੇ ਸਾਰੇ ਮੁੰਡੇ ਆ, ਸਾਡੇ ਪੰਜਾਬ ਪੰਜਾਬ ਵਾਲੇ ਡੇਢ ਲੱਖ ਰੁਪਈਆ ਲਾ ਕੇ ਆਏ ਆ ਜੀ, ਤੇ ਬਾਕੀ ਜਿਹੜੇ ਮੁੰਬਈ ਤੋਂ ਆਏ ਆ ਉਹ ਪਝੱਤਰ ਪਝੱਤਰ ਹਜ਼ਾਰ ਰੁਪਈਆ ਲਾ, ਠੀਕ ਆ ਜੀ। ਰਫੀਕ ਆ, ਮਤਲਬ ਕਿ ਮਲਵਾਰੀ ਬੰਦਾ ਜੀ ਉਹ, ਠੀਕ ਆ ਜੀ। ਤੇ ਨਾ ਕੋਈ ਉਹ ਮਤਲਬ ਕਿ ਸਾਡੀ ਕੋਈ ਸੁਣਵਾਈ ਕਰਦਾ ਜੀ, ਕੁਛ ਨਹੀਂ ਕਰਦਾ। ਇੱਥੇ ਆਪਾਂ ਫਸੇ ਹਾਂ ਜੀ ਇੱਕ ਤਰ੍ਹਾਂ ਦੇ। ਹਾਂਜੀ, ਆਹ ਸਾਰੇ ਬੰਦੇ ਆ ਜੀ, ਠੀਕ ਆ ਜੀ। ਸਾਰਿਆਂ ਦੇ ਏਜੰਟਾਂ ਨੇ ਡੇਢ ਡੇਢ ਲੱਖ ਰੁਪਈਆ ਲਿਆ ਜੀ। ਅੱਠ ਘੰਟੇ ਡਿਊਟੀ, ਮਤਲਬ ਕਿ ਸਾਡਾ ਐਗਰੀਮੈਂਟ ਹੋਇਆ ਇੱਕ ਸੌ ਸੱਠ ਤੇ ਅੱਠ ਘੰਟੇ ਡਿਊਟੀ ਹੋਈ ਹੋ ਜੀ। ਇੱਥੇ ਦਸ ਘੰਟੇ ਡਿਊਟੀ ਕਰਾ ਰਹੇ ਆ ਤਾਂ ਸਾਨੂੰ ਇੱਕ ਸੌ ਵੀਹ ਰੁਪਏ ਦੇ ਰਹੇ ਆ ਜੀ। ਤੇ ਸਾਡੀ ਤਾਂ ਤੁਹਾਡੇ ਅੱਗੇ ਇਹੀ ਆ ਸੁਣਵਾਈ ਆ ਅੱਗੇ। ਹਾਂਜੀ, ਬਾਕੀ ਆ ਤੁਸੀਂ ਬੰਦਿਆਂ ਨੂੰ ਪੁੱਛ ਲਓ ਕਿੰਨੇ ਡੇਢ ਡੇਢ ਲੱਖ ਰੁਪਏ ਲਾ ਜਿਹੜੇ ਲਾ ਕੇ ਆਏ ਆ, ਆਪਣਾ ਹੱਥ ਖੜਾ ਕਰ ਲਓ ਬਸ।
ਇੱਕ ਲੱਖ ਸਤਾਈ ਹਜ਼ਾਰ ਰੁਪਈਆ ਲਾਇਆ, ਛੇ ਸੱਤ ਹਜ਼ਾਰ ਰੁਪਈਆ ਮੈਡੀਕਲ ਦਾ ਲੱਗਿਆ ਤਾਂ ਬਾਕੀ ਖਰਚਾ ਦਾ ਲਾ ਲਾ ਕੋਈ ਹਿਸਾਬ ਪੂਰਾ ਲੱਗ
ਠੀਕ ਹੈ ਜੀ। ਤੇ ਆ ਆ ਬਾਕੀ ਬੰਦੇ ਪਝੱਤਰ ਪਝੱਤਰ ਹਜ਼ਾਰ ਰੁਪਏ ਲਾ ਕੇ ਆਏ ਆ ਜੀ।
ਵੀਰੋ, ਇਹ ਨੌਜਵਾਨ ਕੀ ਕਰਨ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਇਹਨਾਂ ਬੱਚਿਆਂ ਨੂੰ ਮਜਬੂਰ ਕੀਤਾ ਪੰਜਾਬ ਛੱਡਣ ਨੂੰ, ਘਰ ਛੱਡਣ ਨੂੰ, ਤੇ ਇਹਨਾਂ ਵਕਤਾਂ ਦੇ ਵਿੱਚ ਪਏ, ਇਹ ਜ਼ਿੰਮੇਵਾਰ ਸਾਡੇ ਲੀਡਰ ਨੇ।
ਹਾਂਜੀ, ਇਹ।
ਇਹ ਵੀਰੋ, ਆਹ ਉਹ ਕੰਪਨੀ ਹੈ ਜਿਹਦੇ ਵਿੱਚ ਇਹ ਬੱਚੇ ਭੇਜੇ ਗਏ, ਤੇ ਕੁਵੈਤ ਵਾਲੇ ਵੀਰ ਵੀ ਇਹਨਾਂ ਬੱਚਿਆਂ ਦੀ ਉੱਥੇ ਹੈਲਪ ਕਰਨ ਜਿਹੜੇ ਕਿ ਉੱਥੇ ਨੇੜੇ ਆ ਟਰੈਵਲ ਏਜੰਟ ਦਾ। ਇੱਕ ਇਹ ਹੈ। ਹੁਣ ਜਿਹੜੇ ਟਰੈਵਲ ਏਜੰਟ ਨਾਲ ਮੇਰੀ ਗੱਲ ਹੋਈ ਸੀ ਉਹ ਜਲੰਧਰ ਤੋਂ ਹੈ। ਆਹ ਉਹਦਾ ਨੰਬਰ ਹੈ ਅਠਾਨਵੇਂ ਪੰਜ ਤਰਵੰਜਾ ਚਾਲੀ ਚਾਲੀ ਛੇ। ਉਹਨੇ ਵੀ ਕੋਈ ਠੋਸ ਗੱਲ ਦਾ ਜਵਾਬ ਨਹੀਂ ਦਿੱਤਾ। ਵੈਂਚਰ ਟਰੈਵਲ ਏਜੰਸੀ ਆ ਜਲੰਧਰ ਦੀ, ਤੇ ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਦੂਸਰੀ ਗੱਲ, ਇਹਨਾਂ ਬੱਚਿਆਂ ਦਾ ਉੱਥੇ ਕੋਈ ਵਾਲ ਵੀ ਵਿੰਗਾ ਹੋਇਆ ਤੇ ਇਹਦਾ ਖਮਿਆਜਾ ਭੁਗਤਣਾ ਪਊ। ਉੱਥੋਂ ਦੀਆਂ ਵੀ ਮੇਰੀਆਂ ਕੁਵੈਤ ਦੇ ਵਿੱਚ ਵੀ ਜਿਹੜੀ ਵੀ ਕੋਈ ਜਥੇਬੰਦੀਆਂ ਸੁਣਦੀਆਂ, ਉਹ ਇਹਨਾਂ ਬੱਚਿਆਂ ਦੀ ਤੁਰੰਤ ਹੈਲਪ ਕਰਨ। ਤੇ ਇਹਨਾਂ ਬੱਚਿਆਂ ਦੇ ਪਰਿਵਾਰਕ ਮੈਂਬਰ ਮੇਰੇ ਨਾਲ ਸਤਾਨਵੇਂ ਅੱਠ ਸੌ ਜ਼ੀਰੋ ਚੁਹੱਤਰ ਚੁਹੱਤਰ, ਬਾਹਠ ਅੱਠ ਸੌ ਸੱਤ ਚੁਹੱਤਰ ਛੇ ਬਾਈ ਤੇ ਸੰਪਰਕ ਕਰਨ ਜਾਂ ਆਪਣੇ ਉਸ ਜ਼ਿਲ੍ਹੇ ਦੇ ਆਪਦੇ ਨਾਲ ਐਸ ਐਸ ਪੀ ਸਾਹਿਬ ਨੂੰ ਤੁਰੰਤ ਮਿਲਣ, ਉੱਥੇ ਰਿਟਨ ਦਰਖਾਸਤ ਦੇਣ ਤੇ ਮੇਰੀ ਜਿੱਥੇ ਮਦਦ ਦੀ ਲੋੜ ਆ ਮੈਨੂੰ ਫੋਨ ਕਰ ਦੇਣ, ਮੈਂ ਆਪ ਚੱਲ ਕੇ ਉੱਥੇ ਆਊਂਗਾ ਤੇ ਇਹਨਾਂ ਵੀਰਾਂ ਬੱਚਿਆਂ ਦੀ ਮਦਦ ਕਰਾਂ, ਕਿਉਂਕਿ ਸਾਡੇ ਬੱਚੇ ਆ, ਸਾਡਾ ਫਰਜ਼ ਬਣਦਾ। ਬੱਚਿਆਂ ਨੇ ਉਮੀਦ ਨਾਲ ਮੈਨੂੰ ਉੱਥੋਂ ਮੇਰੇ ਨਾਲ ਗੱਲ ਵੀ ਕੀਤੀ, ਮੈਨੂੰ ਵੀਡੀਓ ਵੀ ਭੇਜੀ ਤੇ ਇਸ ਵੇਲੇ ਵਿਚਾਰੇ ਬਹੁਤ ਦੁਖੀ ਮਾੜੀ ਸਥਿਤੀ ਦੇ ਵਿੱਚ ਹੈ। ਤੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਇਹ ਸਰਕਾਰਾਂ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ ਤੇ ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਜਿੰਨੀਆਂ ਵੀ ਦਰਖਾਸਤਾਂ ਪੈਂਡਿੰਗ ਪਈਆਂ, ਮੁੱਖ ਮੰਤਰੀ ਸਾਹਿਬ ਹਦਾਇਤ ਦੇਣ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਬਣਦੀ ਹੈ। ਪੁਲਿਸ ਚਾਹਵੇ ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ। ਸਰਕਾਰ ਚਾਹੇ ਕੀ ਨਹੀਂ ਕਰ ਸਕਦੀ, ਸਭ ਕੁਝ ਹੋ ਸਕਦਾ। ਨਾ ਕਿਸੇ ਨੂੰ ਆਹ ਜਿਹੜਾ ਹੁਣ ਮਾਹੌਲ ਬਣਿਆ, ਜੇ ਇਹ ਕੰਮ ਸਹੀ ਕੀਤੇ ਹੁੰਦੇ ਨਾ ਕਿਸੇ ਨੂੰ ਕਿਸੇ ਨਾਲ ਲੜਨਾ ਪੈਂਦਾ, ਨਾ ਕਿਸੇ ਨਾਲ ਗਾਲ ਦੁੱਪੜ ਹੁੰਦਾ, ਨਾ ਅੱਜ ਜਿਹੜਾ ਕਾਰਨ ਇਹ ਨਾ ਇਹ ਚੀਜ਼ਾਂ ਬਣਦੀਆਂ। ਇਹ ਬੇਲੋੜੀਆਂ ਗੱਲਾਂ ਜਿਹੜੀਆਂ ਸਰਕਾਰਾਂ ਦੇ ਤੇ ਪ੍ਰਸ਼ਾਸਨ ਦੇ ਕਰਨ ਵਾਲੀਆਂ ਹੁੰਦੀਆਂ, ਜਿਹੜੀਆਂ ਅਸੀਂ ਤੁਹਾਨੂੰ ਅਪੀਲਾਂ ਕਰਦੇ। ਇਸ ਕਰਕੇ ਇਹ ਜਿਹੜੇ ਟਰੈਵਲ ਏਜੰਟ, ਇਹ ਰਾਖਸ਼ ਬੁੱਧੀ ਦੇ ਲੋਕ ਨੇ, ਸਾਰੇ ਨਹੀਂ ਮੈਂ ਕਹਿੰਦਾ, ਸਾਰੇ ਵਿੱਚ ਬਹੁਤ ਚੰਗੇ ਐ, ਸਾਡੇ ਵੀ ਬੱਚੇ ਗਏ ਐ, ਅਸੀਂ ਵੀ ਜਾ ਕੇ, ਸਾਰੇ ਮਾੜੇ ਨਹੀਂ ਹੁੰਦੇ। ਜਿਹੜੇ ਮਾੜੇ ਆ, ਜਿਹੜੇ ਗੈਰ ਕਾਨੂੰਨੀ ਆ, ਉਹਨਾਂ ਦੇ ਖਿਲਾਫ ਵੀ ਤੁਰੰਤ ਐਕਸ਼ਨ ਹੋਣਾ ਚਾਹੀਦਾ ਔਰ ਇਹ ਸਾਰੇ ਰਜਿਸਟਰਡ ਹੋਣੇ ਚਾਹੀਦੇ ਆ। ਤੇ ਮੇਰੀ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਅਪੀਲ ਹੈ, ਸਬਜ਼ ਬਾਗ ਵੇਖ ਕੇ ਨਾ ਫਸ ਜਿਆ ਕਰੋ। ਇੱਥੋਂ ਤੱਕ ਕਈ ਜ਼ਮੀਨਾਂ ਵੇਚ ਕੇ ਆਪਦੀਆਂ ਪੰਡਾਂ ਦੀਆਂ ਪੰਡਾਂ ਪੈਸਿਆਂ ਦੀਆਂ ਫੜਾਤੀਆਂ, ਇਹ ਵੀ ਨਹੀਂ ਸੋਚਿਆ ਵੀ ਅੱਗੇ ਜਾ ਕੇ ਸਾਡੇ ਨਾਲ ਕੀ ਹੋਊਗਾ। ਤੇ ਵੀਰੋ, ਇੰਨੇ ਪੈਸੇ ਦੇ ਨਾਲ ਤੁਸੀਂ ਇੱਥੇ ਕਾਰੋਬਾਰ ਸ਼ੁਰੂ ਕਰ ਲਓ, ਇੱਥੇ ਵੀ ਭੁੱਖੇ ਨਹੀਂ ਮਰਦੇ। ਕੰਮ ਕਰਨਾ ਹੋਣਾ ਚਾਹੀਦਾ, ਹਰ ਕੋਈ ਜਗ੍ਹਾ ਮਾੜੀ ਨਹੀਂ ਹੁੰਦੀ। ਪਰ ਜਿਹੜਾ ਸਾਨੂੰ ਇੱਕ ਸਾਡੇ 'ਚ ਰਿਵਾਜ ਪੈ ਗਿਆ ਤੇ ਕੁਛ ਜਿਹੜੀ ਸਾਡੀ ਇਹ ਦੇਣ ਸਾਡੇ ਲੀਡਰਾਂ ਦੀ, ਸਾਡੇ ਪ੍ਰਸ਼ਾਸਨ ਦੀ, ਜਿਸ ਕਰਕੇ ਕੋਈ ਇੱਥੇ ਰਹਿ ਕੇ ਰਾਜੀ ਨਹੀਂ। ਤੇ ਇਹ ਕਿਹਨੂੰ ਕਸੂਰਵਾਰ ਠਹਿਰਾਈਏ? ਇਹ ਸਮੇਂ ਦੀ ਅੱਜ ਲੋੜ ਹੈ, ਕਿਉਂਕਿ ਇਹ ਨੌਜਵਾਨਾਂ ਨੂੰ ਬਚਾਉਣਾ, ਨੌਜਵਾਨਾਂ ਨੂੰ ਪੜ੍ਹਾਉਣਾ, ਇਹ ਸਾਡਾ ਇੱਕ ਮੁੱਢਲਾ ਫਰਜ਼ ਹੈ। ਇਹ ਸਾਰੇ ਆਪਾਂ ਰਲ ਮਿਲ ਕੇ ਨਿਭਾਈਏ। ਇੱਥੇ ਵੀਡੀਓ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।